ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਹੋ?
ਉਮੀਦ ਹੈ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਆ। ਅੱਜ ਵਾਪਸ ਚੱਲੇ ਆ, ਬਥੇਰੇ ਨਜ਼ਾਰੇ ਲੈ ਲਏ।
ਜੀ ਨਹੀਂ ਕਰਦਾ ਪਰ।
ਹਾਂ, ਤੇ ਹੁਣ ਵਾਪਸੀ ਦਾ ਟਾਈਮ ਹੈ, ਵਾਪਸੀ ਦਾ ਟਾਈਮ ਹੈ।
ਮੇਰਾ ਕਰਦਾ।
ਇੱਥੋਂ ਬਸ ਤਿਆਰੀ ਆ ਸਾਡੀ। ਆ ਚਾਹ ਆ ਗਈ ਆ, ਚਾਹ ਪੀ ਕੇ ਮੈਂ ਕਿਹਾ ਫਿਰ ਬਾਅਦ ਚ ਪੀਨੇ ਨਾਲ।
ਮੇਰਾ ਸ਼ੇਕ ਕਦੋਂ ਆਊਗਾ?
ਚਾਹ ਪੀ ਕੇ ਤੇ ਨਿਕਲਣ ਲੱਗੇ ਆ।
ਜਿਹੜਾ ਮੇਰਾ ਸ਼ੇਕ ਮੰਗਾਇਆ ਸੀ।
ਅਰਨਬ ਦਾ ਸ਼ੇਕ ਵੀ ਉਹ ਪਿਆ, ਇਹ ਪੀ ਕੇ ਤੇ ਬਸ ਨਿਕਲਣ ਲੱਗੇ ਆ ਰੂਮ ਚੋਂ। ਤੇ ਨਿਕਲ ਕੇ ਫਿਰ ਥੋੜਾ ਬਹੁਤਾ ਤੁਹਾਨੂੰ ਲਾਗੇ ਬੰਨੇ ਦਾ ਮਾਹੌਲ ਚਾਲ ਵਿਖਾ ਕੇ ਤੇ ਫਿਰ ਆਪਾਂ ਚੱਲਦੇ ਸਿੱਧਾ ਸਟੇਸ਼ਨ ਤੇ। ਸਟੇਸ਼ਨ ਤੋਂ ਆਪਾਂ ਜਾਣਾ ਬੰਬੇ ਨੂੰ। ਤੇ ਪੂਰਾ ਵਲੌਗ ਅਖੀਰ ਤੱਕ ਵੇਖਿਓ, ਰਸਤੇ ਦਾ ਸਫ਼ਰ ਬੰਬੇ ਦਾ ਜਾ ਕੇ ਤੁਹਾਨੂੰ ਸਾਰਾ ਕੁਝ ਵਿੱਚ ਇਹਦੇ ਵੇਖਣ ਨੂੰ ਮਿਲੂਗਾ।
ਜੈਟ।
ਠੀਕ ਹੈ ਜੀ, ਤੇ ਵੀਡੀਓ ਨੂੰ ਲਾਈਕ ਕਰ ਦਿਓ ਸਟਾਰਟਿੰਗ ਦੇ ਵਿੱਚ ਹੀ, ਕਿਉਂਕਿ ਵੀਡੀਓ ਤੁਹਾਨੂੰ ਪਸੰਦ ਆਊਗੀ 100%।
ਜੈਟ।
ਤੇ ਨਵੇਂ ਵੀਰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਆਲ ਦੇ ਉੱਤੇ ਕਰ ਲਿਓ। ਠੀਕ ਹੈ ਜੀ,
ਦੱਸਾਂ ਕਿੰਨੇ ਪਰਸੈਂਟ? 999।
ਹਾਂ ਚਲੋ ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ। ਓਕੇ। ਹਾਂਜੀ, ਤੇ ਆਪਾਂ ਰੂਮ ਤੋਂ ਨਿਕਲ ਗਏ। ਥੋੜਾ ਜਿਹਾ ਲੇਟ ਹੋ ਗਏ ਹਾਂ, ਤਾਂ ਕਰਕੇ ਬਾਹਰ ਨੂੰ ਗਏ ਨਹੀਂ ਬਣਾਉਣ ਵਾਸਤੇ ਕੋਈ ਥੋੜੀ ਬਹੁਤੀ ਵੀਡੀਓ। ਤੇ ਰਸਤੇ ਦਾ ਮੈਂ ਕਿਹਾ ਥੋੜਾ ਬਹੁਤਾ ਤੁਹਾਨੂੰ ਵਿਖਾ ਦਿੰਨੇ ਆ। ਰਾਈਟ ਸਾਈਡ ਦੇ ਉੱਤੇ ਨਾਲ ਇੱਕ ਨਹਿਰ ਟਾਈਪ ਜਾਣ ਡਈ, ਨਹਿਰ ਕਹਿ ਲਓ ਜਾਂ ਸੂਆ ਜਾਂ ਕਹਿ ਲਓ, ਜ਼ਿਆਦਾ ਵੱਡੀ ਨਹੀਂ ਹੈ
ਪਾਪਾ।
ਇਹ ਜਦ। ਹਾਂਜੀ,
ਇਹ
ਦੇਖ ਲੈਣਾ ਤੈਨੂੰ।
ਲੱਗਦਾ ਕੇਕੜੇ ਦਾ ਦੰਦੀ ਵੜਤੀ ਨਾ ਉਹਨੇ, ਇਹਨੂੰ ਕੇਕੜੇ ਦੇ ਸੁਪਨੇ ਆਉਣ ਡੇ। ਚਲੋ ਹੁਣ ਆਪਾਂ ਸਟੇਸ਼ਨ ਤੇ ਜਾ ਕੇ ਮਿਲਦੇ ਹਾਂ ਸਿੱਧਾ, ਉੱਥੇ ਕਰਦੇ ਹਾਂ ਗੱਲਬਾਤ।
ਦੇਖਦੇ ਨੇ ਜੈਟ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਸਟੇਸ਼ਨ ਤੇ। ਆਸ-ਪਾਸ ਦਾ ਇਲਾਕਾ ਹੈ ਇਹ। ਆ ਸਟੇਸ਼ਨ, ਬਾਹਰੋਂ ਇੱਕ ਵਾਰੀ ਵੇਖਣ ਨੂੰ ਲੱਗਦਾ ਹੀ ਨਹੀਂ ਇਹ ਸਟੇਸ਼ਨ ਆ। ਉਹਨੇ ਗੱਡੀ ਖਿਲਾਰਤੀ, ਮੈਂ ਉਤਰਿਆ ਹੀ ਨਹੀਂ। ਇਹ ਹੈਗਾ ਗੋਆ ਦਾ ਥਿਵਿਮ ਰੇਲਵੇ ਸਟੇਸ਼ਨ। ਹਾਂਜੀ, ਮੂਡ ਬੜਾ ਢਿੱਲਾ ਢਿੱਲਾ ਜਿਹਾ ਲੱਗਣ ਡਿਆ ਅੱਜ, ਹੈਂ? ਦਿਲ ਨਹੀਂ ਕਰਦਾ ਵਾਪਸ ਜਾਣ ਨੂੰ? ਐ ਨਾ ਵਾ ਕਰਦਾ, ਬੜੇ ਮੁਰਝਾਏ ਜੇ। ਪਰ ਅੰਦਰਲੀ ਸਾਈਡ ਤੋਂ ਵਧੀਆ ਬਣਿਆ, ਕੈਫੇ ਕੂਫੇ ਜੇ ਬਣੇ ਆ, ਸੋਹਣਾ ਬਣਿਆ। ਚਲੋ ਹੁਣ ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਗਿਆ 11:48, 12:20 ਦੀ ਆਪਣੀ ਟ੍ਰੇਨ ਆ। 10 ਕੁ ਮਿੰਟ ਆਪਾਂ ਨੂੰ ਵੇਟ ਕਰਨੀ ਪੈਣੀ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਆ ਗੱਲਬਾਤ, ਬੈਨੇ ਟ੍ਰੇਨ 'ਚ। ਹਾਂ, ਸੁਪਰ ਬਾਈਕ। ਚਲੋ, ਸਾਡੀ ਟ੍ਰੇਨ ਨੂੰ ਤਾਂ ਆਉਣ 'ਚ ਅਜੇ ਟਾਈਮ ਆ ਤੇ ਅਸੀਂ ਓਨਾ ਚਿਰ ਇੱਥੇ ਆਲੂ ਵਾਲੇ ਪਰੌਂਠੇ ਖਾਣ ਲੱਗ ਪਏ।
ਤੇ ਮੇਰਾ ਮਨ ਨਹੀਂ ਕਰਦਾ।
ਇਹਦਾ ਮਨ ਨਹੀਂ ਕਰਨਾ। ਤੇ ਇਹ ਮੈਂ ਵੀਡੀਓ ਪਤਾ ਕਿਉਂ ਬਣਾਉਂਦਾ? ਵੈਸੇ ਤਾਂ ਖਾ ਕੇ ਅਸੀਂ ਉੱਠ ਜਾਣਾ ਸੀ, ਸਿਰਫ ਇਹਦੇ ਕਰਕੇ। ਜੇ ਕਿਤੇ ਤੁਸੀਂ ਆਓ ਨਾ ਇੱਥੇ, ਪਹਿਲਾਂ ਤਾਂ ਰੈਸਟੋਰੈਂਟ ਟਾਈਪ ਵੇਖੋ ਇਹਨਾਂ ਦਾ ਕਿੱਡਾ ਸ਼ਾਨਦਾਰ ਆ, ਐਨ ਪੂਰੀ ਸਾਫ ਸਫਾਈ ਵੀ ਆ, ਐਨ ਲਾਈਟਾਂ ਲੂਈਟਾਂ ਲੱਗੀਆਂ, ਪੂਰਾ ਘੈਂਟ ਬਣਾਇਆ ਟੇਬਲ ਟੂਬਲ।
ਫਿਰ ਸਾਡਾ ਬਿੱਲ ਵੀ
ਤੇ ਹੁਣ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਦੋ ਪਰੌਂਠੇ ਮੰਗਵਾਏ ਆ, ਨਾਲ ਦਹੀਂ ਆ, ਨਾਲ ਅਚਾਰ ਆ, ਨਾਲ ਇੱਕ ਲੱਸੀ ਦਾ ਗਲਾਸ ਆ। ਕਿੰਨਾ ਬਿੱਲ ਬਣਿਆ ਹੋਊਗਾ ਅੰਦਾਜ਼ਾ ਲਾਓ ਪਹਿਲਾਂ। ਲਾ ਲਿਆ? ਹੁਣ ਬਿੱਲ ਵੇਖੋ, 60 ਰੁਪਈਏ। 50 ਰੁਪਏ ਦੇ ਦੋ, 50 ਰੁਪਏ ਦੇ ਦੋ ਆਲੂ ਵਾਲੇ ਪਰੌਂਠੇ, ਨਾਲ ਦਹੀਂ, ਨਾਲ ਅਚਾਰ ਤੇ 10 ਰੁਪਏ ਦਾ ਲੱਸੀ ਦਾ ਗਲਾਸ।
ਨਾਲ ਲੱਸੀ।
ਇਹਦੇ ਨਾਲ ਦੇ ਬੰਨੇ ਵੇਟਿੰਗ ਏਰੀਆ ਬਣਿਆ, ਉੱਥੇ ਮਿਨੀਮਮ 50 ਰੁਪਈਏ ਇੱਕ ਜਣੇ ਦੇ ਆ ਟ੍ਰੇਨ ਦੀ ਵੇਟ ਕਰਨ ਦੇ, ਤੇ ਤੁਸੀਂ ਅੰਦਰ ਜਾ ਕੇ ਕੁਰਸੀਆਂ ਤੇ ਬਹਿ ਜਾਓ ਤੇ ਕੋਈ ਨਹੀਂ ਜਾਣਾ। ਤੇ ਟ੍ਰੇਨ ਦੀ ਵੇਟ ਕਰਨੀ ਆ 50 ਰੁਪਈਏ ਇੱਕ ਜਣੇ ਦੇ, ਯਾਨੀ ਕਿ ਜੇ ਅਸੀਂ ਉੱਥੇ ਵੇਟ ਕਰਨ ਵਾਸਤੇ ਬੈਠੇ ਤੇ 150 ਰੁਪਈਆ ਲੱਗਣਾ ਸੀ ਤੇ ਖਾਣ ਪੀਣ ਨੂੰ ਵੀ ਕੁਛ ਨਹੀਂ।
ਸਿਰਫ ਵੇਟ।
ਹਾਂ, ਇੱਥੇ ਹੁਣ ਅਸੀਂ 60 ਰੁਪਈਏ ਦਿੱਤੇ, ਨਾਲੇ ਵੇਟ ਕਰ ਲੈਣੀ, ਨਾਲੇ ਪਰੌਂਠੇ ਖਾ ਲਏ, ਨਾਲੇ ਲੱਸੀ ਪੀ ਲਈ। ਠੀਕ ਆ? ਜਦੋਂ ਕਿਤੇ ਇੱਥੇ ਆਓ ਧਿਆਨ ਰੱਖਿਓ, ਐਵੇਂ ਉੱਧਰ 100 200 ਨਾ ਫੂਕਿਓ, ਇੱਥੇ ਆਣ ਕੇ ਪਰੌਂਠੇ ਖਾ ਲਿਓ। ਹਾਂ, ਥਿਵਮ ਸਟੇਸ਼ਨ ਤੇ, ਥਿਵਮ ਸਟੇਸ਼ਨ ਤੇ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਆਪਾਂ ਵੇਟਿੰਗ ਏਰੀਆ 'ਚ ਵੀ ਜਾਵਾਂਗੇ।
ਹਾਂ, ਜਾਵਾਂਗੇ।
ਪਰ ਕਦੋਂ ਜਾਵਾਂਗੇ?
ਚਲੋ ਓਕੇ। ਤੁਹਾਨੂੰ ਥੋੜੇ ਜਿਹੇ ਨਾ ਹੋਰ ਮੈਂ ਰੇਟ ਵਿਖਾ ਦਿੰਦਾ ਇੱਥੇ। ਆਹ ਵੇਖੋ, ਆਹ ਰੇਟ, ਚਾਹ 10 ਰੁਪਏ, ਕੌਫੀ 10 ਰੁਪਏ, ਇਡਲੀ ਵੜਾ 30 ਰੁਪਏ, ਆਹ ਸਾਰੇ
ਇੱਧਰ ਵੇਖੋ, ਪੂਰੀ ਭਾਜੀ, ਤਿੰਨ ਪੂਰੀ, 100 ਗ੍ਰਾਮ ਸਬਜ਼ੀ, 40।
40 ਰੁਪਏ ਦੇ ਵਿੱਚ ਪੂੜੀ ਭਾਜੀ ਉਹ ਵੀ ਇੱਥੇ। ਆਹ ਵੇਖੋ ਦਹੀਂ ਵੜਾ, ਇਹ ਆ ਸਾਰਾ ਬਹੁਤ ਕਰਕੇ ਸਾਰੇ ਹੀ ਬੜਾ ਸਸਤਾ ਸਮਾਨ ਇੱਥੇ।
ਮੈਨੂੰ ਲੱਗਿਆ 5 ਰੁਪਏ ਦਾ ਵੀ ਕੁਛ ਮਿਲਦਾ ਪਾਪਾ।
ਦੋ ਸਮੋਸੇ 30 ਰੁਪਏ।
ਟਮਾਟੋ ਸੂਪ 30 ਰੁਪਏ।
ਮੇਰੀ ਗੱਲ ਸੁਣੋ।
ਸਮਾਨ ਬਹੁਤ ਸਸਤਾ। ਜੇ ਕਿਤੇ ਥੀਵੀ ਆਓ ਨਾ ਤੁਸੀਂ ਤੇ ਇੱਥੇ ਆਣ ਕੇ ਇਹਨਾਂ ਦਾ ਹੈਗਾ ਆਨੰਦਮ ਕੈਫੇ। ਵੈਸੇ ਲੱਭਣ ਦੀ ਲੋੜ ਨਹੀਂ, ਇੱਕੋ ਹੀ ਕੈਫੇ ਆ ਪੂਰੇ ਸਟੇਸ਼ਨ ਦੇ ਉੱਤੇ। ਘੈਂਟ ਆ, ਜਰੂਰ ਚੈੱਕ ਕਰਕੇ ਜਾਓ। ਟੇਸਟ ਵੀ ਸਹੀ ਆ, ਇਹ ਨਹੀਂ ਆ ਵੀ ਚੀਜ਼ ਮਾੜੀ ਆ, ਚੀਜ਼ਾਂ ਵੀ ਘੈਂਟ ਮਿਲਦੀਆਂ।
ਯਾਰ, ਮੇਰੀ ਤਾਂ ਗੱਲ ਸੁਣ ਲਓ।
ਤੂੰ ਸੁਣਾ।
ਆਪਾਂ ਲੱਸੀ 10 ਰੁਪਏ ਦੀ ਲਿੱਤੀ ਸੀ।
ਤੂੰ ਤਾਂ ਦੱਸਤਾ ਸੀ।
ਹਨਾ, ਉਹ ਦੱਸਦੀ ਸੀ ਨਾ।
ਜਲਦੀ ਬੋਲ, ਮੁਝੇ ਪਨਵੇਲ ਵੀ ਨਿਕਲਣਾ ਹੈ।
ਪਰ ਮੈਨੂੰ ਲੱਗਣ ਡਿਆ ਕਿ 5 ਰੁਪਏ ਦਾ ਵੀ ਕੁਛ ਆਊਗਾ।
ਚਾਂਟੇ ਆਉਣਗੇ 5 ਰੁਪਏ। ਚਲੋ ਠੀਕ ਆ, ਹੁਣ ਟ੍ਰੇਨ ਆਉਂਦੀ ਆ ਤੇ ਫੇਰ ਕਰਦੇ ਹਾਂ ਗੱਲ।
ਹੈਗਾ ਜੇ 5 ਦਾ ਵੀ।
ਚਪਾਤੀ,
ਚਪਾਤੀ।
ਚਪਾਤੀ 5 ਰੁਪਏ ਦੀ ਵਾਕਈ ਹੈ, 5 ਦੀ ਵੀ ਹੈਗੀ। ਮਹਾਨ ਸਾਇੰਸਦਾਨ ਖੋਜਕਰਤਾ ਅਰਨਪ੍ਰੀਤ ਸਿੰਘ। ਆਪਾਂ ਪਹੁੰਚ ਗਏ ਆ ਰਤਨਾਗਿਰੀ। ਰਤਨਾਗਿਰੀ ਕ੍ਰਾਸ ਕਰ ਗਏ ਸਟੇਸ਼ਨ। ਇਹ ਰਤਨਾਗਿਰੀ ਦੇ ਜੰਗਲ, ਇੱਧਰ ਵੀ ਜੰਗਲ।
ਤੇ ਆਪਾਂ ਕੀ ਖਾਂਦੇ ਆ?
ਤੇ ਇੱਕ ਹੋਰ ਬੜੀ ਜ਼ਰੂਰੀ ਇਨਫੋਰਮੇਸ਼ਨ ਦੇਣੀ ਸੀ ਤੁਹਾਨੂੰ, ਤਾਂ ਕਰਕੇ ਹੁਣ ਇੱਥੋਂ ਵੀਡੀਓ ਬਣਾਉਣਾ ਹੈ। ਅਰਨਬ ਦਾ ਪੀਜ਼ਾ, ਬਰਗਰ,
ਬਰਗਰ, ਬਰਗਰ।
ਬਰਗਰ।
ਕਾਫੀ ਤੇ ਆ ਪੈਕਿੰਗ KFC
ਮੇਰੀ ਵੇਖੋ ਕੋਲਡ ਵਾਲੀ ਕਾਫੀ। ਕੋਲਡ ਕਾਫੀ।
ਆ ਪੈਕਿੰਗ।
ਦਾ ਇਹ।
Cold coffee.
ਤੁਹਾਡੇ ਵਿੱਚੋਂ ਵੈਸੇ ਬਹੁਤ ਸਾਰੇ ਲੋਕਾਂ ਨੂੰ ਪਤਾ ਹੋਊਗਾ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਵਾਸਤੇ ਇਹ ਜਾਣਕਾਰੀ ਆ।
ਉਹਨਾਂ ਲਈ।
ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਵਾਸਤੇ ਜਾਣਕਾਰੀ ਆ। ਜਦੋਂ ਵੀ ਤੁਸੀਂ ਟ੍ਰੇਨ 'ਚ ਸਫ਼ਰ ਕਰੋ, ਆਪਣੀ ਪ੍ਰੋਬਲਮ ਹੁੰਦੀ ਆ ਵੀ ਰੋਟੀ ਪਾਣੀ ਨਹੀਂ ਸਹੀ ਹੁੰਦਾ ਟ੍ਰੇਨ 'ਚ ਖਾਣ ਪੀਣ ਨੂੰ, ਹਨਾ। ਆਹ ਇੱਕ ਐਪ ਆ ਫੂਡ ਔਨ ਟਰੈਕ, ਇਹ ਡਾਊਨਲੋਡ ਕਰ ਲਓ। ਇਹ ਰੇਲਵੇ ਦੀ ਐਪ ਆ। ਇਹਦੇ ਵਿੱਚ ਜਾ ਕੇ ਤੁਸੀਂ ਆਪਣਾ ਆਹ ਭਰ ਕੇ PNR number ਤੇ ਆਰਡਰ ਕਰ ਸਕਦੇ ਜ਼ੋਮੈਟੋ ਤੋਂ, ਹੋਰ ਵੀ ਜਿਹੜੇ ਰੈਸਟੋਰੈਂਟ ਹੈਗੇ ਆ। ਸਟੇਸ਼ਨ ਤੋਂ ਪਹਿਲਾਂ ਆਰਡਰ ਕਰ ਦਈਦਾ, ਜਦੋਂ ਸਟੇਸ਼ਨ ਆਉਂਦਾ ਆਪਣੇ ਆਪ ਹੀ ਉਹ ਤੁਹਾਡੀ ਸੀਟ ਦੇ ਉੱਤੇ ਆਣ ਕੇ ਡਿਲੀਵਰੀ ਦੇ ਦਿੰਦੇ ਆ।
ਬਰਗਰ ਕਿੰਗ ਤੋਂ।
ਠੀਕ ਹੈ ਜੀ। ਹਾਂ, ਜਿਹੜੀ ਜਿਹੜੀ ਮਤਲਬ ਇਹਦੇ ਵਿੱਚ ਅਵੇਲੇਬਲ ਹੈ ਉਰ ਤੋਂ ਜਾਣਕਾਰੀ ਇਹ ਸਾਂਭ ਕੇ ਰੱਖ ਲਿਓ, ਜਦੋਂ ਕਿਤੇ ਸਫ਼ਰ ਕਰੋਗੇ ਕੰਮ ਆਊਗੀ।
ਕਿਉਂਕਿ ਟ੍ਰੇਨ ਦਾ ਖਾਣਾ ਜਿਹੜਾ ਉਹ ਖਾਣਾ
ਖਾਣ ਵਾਲਾ ਨਹੀਂ ਹੁੰਦਾ, ਹਾਂ, ਦਿਲ ਨਹੀਂ ਕਰਦਾ। ਜ਼ਿਆਦਾਤਰ ਲੋਕਾਂ ਦੀ ਪ੍ਰੋਬਲਮ ਹੁੰਦੀ ਆ ਵੀ ਟ੍ਰੇਨ 'ਚ ਖਾਣ ਨੂੰ ਨਹੀਂ ਹੈਗਾ ਚੱਜ ਦਾ। ਠੀਕ ਆ, ਤੇ ਹੁਣ ਯਾਦ ਰੱਖਿਓ। ਓਕੇ, ਹੁਣ ਅੱਗੇ। ਹਾਂਜੀ, ਤੇ ਸੱਜਣੋ ਆਪਾਂ ਪਹੁੰਚ ਗਏ ਆ ਮੁੰਬਈ,
ਪਾਪਾ,
ਬੰਬੇ।
ਪਾਪਾ, ਪਾਪਾ।
ਇਹ ਹੈਗਾ LTT, ਕਿਹੜਾ ਸੀ?
ਲੋਕਮਾਨਿਆ ਤਿਲਕ, ਇਹ ਹੈਗਾ ਲੋਕਮਾਨਿਆ ਤਿਲਕ ਸਟੇਸ਼ਨ ਆ ਬੰਬੇ ਦਾ। ਤੇ ਇੱਥੇ ਜਿੱਦਾਂ ਤੁਸੀਂ ਵੇਖ ਸਕਦੇ ਮੌਸਮ ਬਹੁਤ ਖਰਾਬ ਹੋਇਆ, ਉਹਦੇ ਕਰਕੇ ਆਪਾਂ ਥੋੜ੍ਹੀ ਜਿਹੀ ਵੇਟ ਕਰਨੇ ਹੁਣ ਵੀ ਮੌਸਮ ਥੋੜ੍ਹਾ ਜਿਹਾ ਠੀਕ ਹੁੰਦਾ ਤੇ ਫਿਰ ਆਪਾਂ ਨਿਕਲਦੇ ਹਾਂ ਸਟੇਸ਼ਨ ਤੋਂ ਬਾਹਰ। ਸੋ ਚਲੋ ਵੇਟ ਕਰਦੇ ਹਾਂ ਅਸੀਂ ਮੌਸਮ ਦੇ ਠੀਕ ਹੋਣ ਦੀ, ਫਿਰ ਆਪਾਂ ਕਰਦੇ ਹਾਂ ਗੱਲਬਾਤ। ਓਕੇ, ਆਹ ਟ੍ਰੇਨ ਲੱਗੀ ਆਪਣੀ। ਹਾਂਜੀ ਤੇ ਮਿੱਤਰੋ ਆਪਾਂ ਪਹੁੰਚ ਗਏ ਹੁਣ ਹੋਟਲ 'ਚ। ਹੋਟਲ ਦਾ ਤੇ ਹੁਣ ਤੁਹਾਨੂੰ ਕੀ ਦੱਸੀਏ, ਬੰਬੇ 'ਚ ਸਵਾਗਤ ਹੋ ਗਿਆ। ਟਾਈਮ ਬਹੁਤ ਹੋ ਗਿਆ ਸੀ, ਤੁਹਾਨੂੰ ਟਾਈਮ ਵਿਖਾ ਦੇਣਾ। ਟਾਈਮ ਹੋ ਗਿਆ 12:57, ਯਾਨੀ ਰਾਤ ਦਾ 1 ਵੱਜ ਗਿਆ। ਤੇ ਤਾਂ ਕਰਕੇ ਫਿਰ ਸਾਨੂੰ ਹੁਣ ਮਜਬੂਰੀ ਦੇ ਵਿੱਚ ਆਹ ਹੋਟਲ ਲੈਣਾ ਪਿਆ।
ਉਹ ਵੀ 7000 ਦਾ ਮਿਲਿਆ।
ਇਹ ਰੂਮ ਬਹੁਤ ਮਹਿੰਗਾ ਪਿਆ, 7000 ਦਾ ਪਿਆ ਇਹ ਰੂਮ।
ਬਹੁਤ ਮਹਿੰਗਾ। ਕਿਉਂ ਦੱਸਣਾ ਨਹੀਂ?
ਪਰ ਚਲੋ ਮਜਬੂਰੀ ਦਾ ਨਾਮ ਮਹਾਤਮਾ ਗਾਂਧੀ, ਲੈਣਾ ਹੀ ਪੈਣਾ ਸੀ। ਪਰ ਐਟਮਾਂ ਵਿਖਾ ਦਈਏ ਫਿਰ ਤੁਹਾਨੂੰ। ਹੈ ਆ ਇਹਨਾਂ ਨੇ ਇੱਥੇ ਲਾਇਆ ਜੁਗਾੜ ਮੋਇਸਚਰ ਖਤਮ ਕਰਨ ਵਾਸਤੇ, ਜਿਹੜੀ ਨਮੀ ਰੂਮ ਦੇ ਵਿੱਚ ਹੁੰਦੀ ਆ ਉਹ ਖਤਮ ਕਰਨ ਵਾਸਤੇ। ਆਹ ਤੇ ਚੱਲ ਕੈਟਲ ਕੁਟਲ ਜਿਹੀ ਦਿੱਤੀ ਆ ਚਾਹ ਚੂਹ ਬਣਾਉਣ ਨੂੰ, ਤੇ ਆਹ ਫਰਿੱਜ ਦਿੱਤੀ ਆ, ਇਹ ਤੇ ਚੱਲ ਆਪਣੇ ਪਿਛਲੇ ਰੂਮ 'ਚ ਵੀ ਹੈਗੀ ਸੀ। ਤੇ ਇੱਧਰ ਵਾਸ਼ਰੂਮ ਆ, ਚਲੋ ਇਹ ਰਹਿਣ ਦਿਓ, ਇਹ ਕੀ ਕਰਨਾ ਵੇਖ ਕੇ।
ਅਲਮਾਰੀ ਹੈ।
ਆ ਕਿਹੋ ਜਿਹਾ ਫਰਿੱਜ ਜੋ ਗਰਮ ਹੈ?
ਤੇ ਰੂਮ ਪਰ ਛੋਟਾ ਆ ਆਪਣਾ, ਕੱਲ੍ਹ ਵਾਲਾ ਤੁਸੀਂ ਜੇ ਵੇਖਿਆ ਹੋਣਾ ਆਪਣਾ ਗੋਆ ਜਿਹੜਾ ਰੂਮ ਸੀ ਉਹਦੇ ਨਾਲੋਂ ਛੋਟਾ ਰੂਮ ਆ, ਪਰ ਰੇਟ ਉਹਦੇ ਨਾਲੋਂ ਡਬਲ ਤੋਂ ਵੀ ਜ਼ਿਆਦਾ।
ਮੰਮਾ, ਆ ਕਿਹੋ ਜਿਹਾ ਫਰਿੱਜ ਜੋ ਗਰਮ ਹੈ?
ਆਹ ਇੱਕ ਅਲਮਾਰੀ ਜਿਹੀ ਛੋਟੀ ਜਿਹੀ ਬਣੀ ਆ, ਤੇ ਆਹ ਆ ਰੂਮ। ਇਹ ਹੈ ਜੀ ਬਸ ਰੂਮ ਦਾ ਟੂਰ ਆ। ਸੋਫੇ ਸੂਫੇ ਲੱਗੇ ਆ ਤੇ ਬੈੱਡ ਆ ਬਸ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਠੀਕ ਹੈ ਜੀ।
ਨਾਲੇ ਟੀਵੀ ਵੀ ਹੈਗਾ ਤੇ ਜੋ ਆ ਵਾ ਫਰਿੱਜ।
ਆਪਣੀ ਦੀ ਗੱਲ ਸੁਣੋ।
ਹਾਂ, ਟੀਵੀ ਟੂਵੀ ਤੇ ਚੱਲ ਹੁੰਦਾ ਹੀ ਆ।
ਆ ਜੋ ਫਰਿੱਜ ਹੈ, ਇੱਥੇ ਹੱਥ ਮਾਰ ਕੇ ਵੇਖੋ ਜਰਾ।
ਰਹਿਣ ਦੋ ਪੁੱਤ।
ਪੂਰੀ ਗਰਮ ਫਰਿੱਜ, ਪੂਰੀ ਗਰਮ ਫਰਿੱਜ।
ਫਰਿੱਜ ਖਾਲੀ ਆ, ਪੂਰੀ ਗਰਮ,
ਓਏ।
ਪੂਰੀ ਗਰਮ ਫਰਿੱਜ। ਸੋ ਚਲੋ ਠੀਕ ਆ, ਹੁਣ ਅਸੀਂ ਰੋਟੀ ਪਾਣੀ ਅਜੇ ਖਾਣਾ ਆ, ਜਾਣ ਕੇ ਬਸ ਸਮਾਨ ਸਮੂਨ ਹੀ ਰੱਖਿਆ।
ਗਰਮ ਗਰਮ।
ਤੇ ਇਹ ਥੋੜ੍ਹਾ ਜਿਹਾ ਆਪਣਾ travel ਦਾ ਸਫ਼ਰ ਦਾ ਇੱਕ ਛੋਟਾ ਜਿਹਾ ਵਲੌਗ, ਤੇ ਸਾਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ। ਹੁਣ ਕੱਲ੍ਹ ਤੋਂ ਆਪਾਂ ਥੋੜ੍ਹਾ ਜਿਹਾ ਬੰਬੇ ਐਕਸਪਲੋਰ ਕਰਾਂਗੇ, ਜਿਹੜੀਆਂ ਜਿਹੜੀਆਂ ਥਾਵਾਂ ਵੇਖਣ ਵਾਲੀਆਂ ਖਾਸ ਖਾਸ, ਕਿਉਂਕਿ ਜ਼ਿਆਦਾ ਦਿਨ ਆਪਾਂ ਇੱਥੇ ਰੁਕਣਾ ਨਹੀਂ ਹੈ।
ਖਾਸ ਖਾਸ ਥਾਵਾਂ ਤੁਹਾਨੂੰ ਦਿਖਾਵਾਂਗੇ। ਇਸ ਟਾਈਮ ਅਸੀਂ ਹੈਗੇ ਆ ਅੰਧੇਰੀ ਇਲਾਕਾ ਪੈਂਦਾ ਏ, ਤੇ ਇੱਧਰ ਨਾਲ ਦੇ ਬੰਨੇ ਕਹਿੰਦੇ ਆ ਸ਼ਾਹਰੁਖ ਖਾਨ ਹਣੀ ਤੇ ਅਮਿਤਾਭ ਬੱਚਨ ਹਣੀ ਇੱਧਰ ਰਹਿੰਦੇ ਆ।
ਹਾਂ।
ਸਵੇਰੇ ਜਾਵਾਂਗੇ ਉਹਨਾਂ ਦੇ ਵੀ ਘਰ ਘੁਰ ਵੇਖ ਕੇ ਆਵਾਂਗੇ ਕਿੱਦਾਂ ਦੇ ਆ,
ਮੇਰੀ ਗੱਲ ਸੁਣੋ, ਨਾਲੇ ਆਪਾਂ ਉਹਦੇ ਨਾਲ
ਉਹਨਾਂ ਨੂੰ ਮਿਲਣ ਜਾਵਾਂਗੇ।
ਮਿਲਣ ਜਾਵਾਂਗੇ ਉਹਨਾਂ ਨੂੰ।
ਵੀ ਮਿਲ ਕੇ ਆਵਾਂਗੇ ਕਿ ਕੀ ਹੀ ਉਹਦਾ ਨਾਮ ਹੈ, ਕਪਿਲ।
ਕਪਿਲ ਸ਼ਰਮਾ।
ਹਾਂ, ਕਪਿਲ ਸ਼ਰਮਾ, ਉਹ ਮੇਰੇ ਖਿਆਲ ਨਾਲ ਇੱਥੋਂ ਦੂਰ ਆ ਥੋੜਾ ਜਿਹਾ, ਉਹਦਾ 5-4 ਕਿਲੋਮੀਟਰ ਦੂਰ ਆ ਕਪਿਲ ਸ਼ਰਮਾ ਦਾ।
ਹਾਂ।
ਤੇ ਤਾਂ ਹੀ ਰੇਟ ਥੋੜਾ ਜਿਹਾ ਵੱਧ ਆ, ਕਿਉਂਕਿ ਥੋੜੇ ਜਿਹੇ ਵਧੀਆ ਇਲਾਕੇ 'ਚ ਲੈ ਆਇਆ ਸਾਨੂੰ ਟੈਕਸੀ ਵਾਲਾ। ਤੇ ਪਰ ਚਲੋ ਕੋਈ ਨਹੀਂ, ਠੀਕ ਆ ਜੀ। ਫਿਰ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਨਵੇਂ ਵੀਰ ਜਿਹੜੇ ਸਬਸਕ੍ਰਾਈਬ ਕਰ ਲਿਓ। ਤੇ ਕੱਲ ਨੂੰ ਕੋਸ਼ਿਸ਼ ਕਰਾਂਗੇ ਤੁਹਾਨੂੰ ਕੋਈ ਨਾ ਕੋਈ ਫਿਲਮੀ ਸਿਤਾਰਾ ਜ਼ਰੂਰ ਵਿਖਾਵਾਂਗੇ ਵਲੌਗ ਦੇ ਵਿੱਚ, ਜੇ ਹੋ ਸਕਿਆ ਤੇ ਗੱਲਬਾਤ ਵੀ ਉਹਦੇ ਨਾਲ ਜ਼ਰੂਰ ਕਰਾਂਗੇ। ਸੋ ਠੀਕ ਆ ਜੀ, ਫਿਰ ਮਿਲਦੇ ਹਾਂ ਕੱਲ ਨੂੰ, ਤੇ ਕੱਲ ਤੱਕ ਲਈ ਸਤਿ ਸ੍ਰੀ ਅਕਾਲ,
ਮੇਕਅਪ ਸੈਟ
ਸਤਿ ਸ਼੍ਰੀ ਅਕਾਲ।
ਆਦਾਬ, ਨਮਸਤੇ, ਸਲਾਮ,
ਇੱਧਰ ਮੈਂ ਕੀਤਾ।
ਬਾਈ।